ਆਈ ਜਿਹੜਾ ਰੋਡ ਹੈ ਅ, ਲਾਈਟਾਂ ਟ੍ਰੈਫਿਕ ਤੋਂ ਇੱਟਾਂ ਵਾਲੇ ਚੌਂਕ ਤੱਕ, ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਤੱਕ ਕਰਮ ਬਾਰੇ ਸੜਕ ਜਿਹੜੀ ਹੈ ਉਣਾਨਵੇਂ ਲੱਖ ਤੇ ਅ, ਛਿਆਨਵੇਂ ਲੱਖ ਦੇ ਲਗਭਗ ਲਾਗਤ ਨਾਲ, ਸਾਢੇ ਛਿਆਨਵੇਂ ਲੱਖ ਦੀ ਲਾਗਤ ਨਾਲ ਜਿਹੜੀ ਹੈ ਆਰਐਮਸੀ ਸੜਕ ਬਣਨੀ ਹੈ। ਸਾਰਾ ਕੰਮ ਤਿਆਰ ਹੈ, ਕਿਸੇ ਪ੍ਰਕਾਰ ਦੀ ਕੋਈ ਫੰਡ ਦੀ ਜਾਂ ਮਟੀਰੀਅਲ ਦੀ ਕੋਈ ਕਮੀ ਨਹੀਂ।
ਜ਼ਰੂਰ ਲੁਧਿਆਣਾ ਵਾਸੀਆਂ ਨੂੰ ਬੇਨਤੀ ਵੀ ਕਰਨਾ ਚਾਹਾਂਗੀ ਵੀ ਚਾਹੇ ਉਹ ਪੈਚ ਵਰਕ ਦੀ ਗੱਲ ਕਰੀਏ, ਚਾਹੇ ਨਵੇਂ ਸੜਕਾਂ ਦੇ ਪ੍ਰੋਜੈਕਟ ਦੀ ਗੱਲ ਕਰੀਏ, ਹਰ ਇੱਕ ਸੜਕ ਦੇ ਉੱਤੇ ਸਾਡੀ ਨਜ਼ਰ ਹੈ ਔਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਤੁਹਾਡਾ ਇੱਕ ਛੋਟਾ ਜਿਹਾ ਮੈਸੇਜ ਵੀ ਸਾਡੇ ਲਈ ਬਹੁਤ ਮਾਇਨੇ ਰਖਾਉਂਦਾ, ਜਿੱਥੇ ਵੀ ਸਾਨੂੰ ਲੱਗਦਾ ਵੀ ਇਹ ਚੀਜ਼ ਨਵੀਂ ਬਣਨ ਵਾਲੀ ਹੈ, ਉਹਨੂੰ ਨਵਾਂ ਪ੍ਰੋਜੈਕਟ ਉੱਤੇ ਸ਼ੁਰੂ ਕੀਤਾ ਜਾਂਦਾ ਹੈ ਔਰ ਜਿੱਥੇ ਰਿਪੇਅਰ ਦੀ ਜ਼ਰੂਰਤ ਹੈ ਉੱਥੇ ਬਕਾਇਦਾ ਰਿਪੇਅਰ ਕਰਕੇ ਰੋਡਸ ਤੁਹਾਨੂੰ ਅਸੀਂ ਵਰਲਡ ਕਲਾਸ ਲੈਵਲ ਦੀਆਂ ਇੱਥੇ ਲੁਧਿਆਣੇ ਦੇ ਵਿੱਚ ਦਹਾਂਗੇ।
ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਐਮਐਲਏ ਸਾਹਿਬ, ਸਾਡੇ ਮਾਣਯੋਗ ਮੇਅਰ ਸਾਹਿਬ ਆਏ ਨੇ ਉਦਘਾਟਨ ਕਰਨ ਵਾਸਤੇ ਔਰ ਅਰੋੜਾ ਪੈਲੇਸ ਲਾਈਟਾਂ ਤੋਂ ਲੈ ਕੇ ਇੱਟਾਂ ਵਾਲੇ ਚੌਂਕ ਤੱਕ ਪਹਿਲਾਂ ਬਣੂਗੀ ਸਾਢੇ ਛਿਆਨਵੇਂ ਲੱਖ ਦੀ ਲਾਗਤ ਨਾਲ। ਉਸ ਤੋਂ ਬਾਅਦ ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਤੱਕ ਬਣਨੀ ਉਣਾਨਵੇਂ ਲੱਖ ਦੀ ਲਾਗਤ ਨਾਲ, ਤੇ ਸਾਰੇ ਹੀ ਵਧਾਈ ਦੇ ਪਾਤਰ ਨੇ।
ਮੈਂ ਹਰਦੀਪ ਸੋਖੀ, ਤੁਸੀਂ ਵੇਖ ਰਹੇ ਹੋ S M Z News। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ A T I road ਦੇ ਉੱਤੇ, ਜਿੱਥੇ ਕਿ ਲੋਕਾਂ ਦੀ ਕਾਫੀ ਦਿਨਾਂ ਤੋਂ ਡਿਮਾਂਡ ਸੀ ਕਿ ਸਾਨੂੰ ਇਹ ਰੋਡ ਬਣਨੀ ਚਾਹੀਦੀ ਆ। ਅੱਜ ਇੱਥੇ ਮੌਜੂਦਾ ਐਮਐਲਏ ਕੁਲਵੰਤ ਸਿੰਘ ਸਿੱਧੂ ਨਾਲ ਲੁਧਿਆਣਾ ਦੇ ਮੇਅਰ ਨਾਲ ਵਾਰਡ ਨੰਬਰ ਬਿਆਲੀ ਤੋਂ ਜਗਮੀਤ ਨੋਨੀ ਜੀ ਮੌਜੂਦ ਨੇ। ਅੱਜ ਉਦਘਾਟਨ ਹੋਰ ਕਰ ਰਹੇ ਨੇ ਰੋਡ ਦੇ ਉੱਤੇ। ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਲਾਕਾ ਨਿਵਾਸੀਆਂ ਲਈ ਬੜਾ ਖੁਸ਼ੀ ਦਾ ਦਿਨ ਹੈ ਕਿ ਜਦੋਂ ਸਾਡੇ ਵਿੱਚ ਵਿਸ਼ੇਸ਼ ਰੂਪ ਵਿੱਚ ਛੋਟੀ ਭੈਣ ਇੰਦਰਜੀਤ ਕੌਰ ਮੇਅਰ ਸਾਹਿਬ ਆਏ ਨੇ। ਉਹ ਕਿਸ ਕੰਮ ਲਈ ਆਏ ਨੇ? ਜੋ ਲੰਬੇ ਸਮੇਂ ਤੋਂ ਅ, ਮੰਗ ਸੀ ਲੋਕਾਂ ਦੀ ਵੀ ਏਟੀਆਈ ਰੋਡ ਦੀ ਜਿਹੜੇ ਹਾਲਾਤ ਖਰਾਬ ਨੇ, ਨਵੀਂ ਬਣਾਈ ਜਾਵੇ। ਮੁੱਖ ਮੰਤਰੀ ਸਾਹਿਬ ਦੇ ਅਖਤਿਆਰੀ ਕੋਟੇ ਚੋਂ ਦਾਸ ਨੇ ਇਹ ਸੜਕ ਜਿਹੜੀ ਮਨਜ਼ੂਰ ਕਰਾਈ ਹੈ। ਏਟੀਆਈ ਜਿਹੜਾ ਰੋਡ ਹੈ ਅ, ਲਾਈਟਾਂ ਟ੍ਰੈਫਿਕ ਤੋਂ ਇੱਟਾਂ ਵਾਲੇ ਚੌਂਕ ਤੱਕ, ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਤੱਕ ਕਰਮ ਬਾਰੇ ਸੜਕ ਜਿਹੜੀ ਹੈ ਉਣਾਨਵੇਂ ਲੱਖ ਤੇ ਅ, ਛਿਆਨਵੇਂ ਲੱਖ ਦੇ ਲਗਭਗ ਲਾਗਤ ਨਾਲ, ਸਾਢੇ ਛਿਆਨਵੇਂ ਲੱਖ ਦੀ ਲਾਗਤ ਨਾਲ ਜਿਹੜੀ ਹੈ ਆਰਐਮਸੀ ਸੜਕ ਬਣਨੀ ਹੈ। ਦੇਰੀ ਹੋਣ ਦਾ ਕਾਰਨ ਹੈ ਕਿਉਂਕਿ ਸੋਸ਼ਲ ਮੀਡੀਆ ਤੇ ਮੇਰੇ ਅ, ਅਕਸਰ Facebook ਤੇ Twitter ਦੇ ਅਕਾਊਂਟ ਤੇ ਵੀ ਲੋਕ ਕਮੈਂਟ ਕਰਦੇ ਸੀ ਵੀ ਹਾਲਾਤ ਖਰਾਬ ਹੈ, ਇਹ ਇਹਦੇ ਹਾਲਾਤ ਸੁਧਾਰੇ ਜਾਣ। ਉਹਦਾ ਕਾਰਨ ਸੀ ਵੀ ਇਹਦੇ ਥੱਲੇ ਜਿਹੜੀ ਹੈ ਨਹਿਰੀ ਪਾਣੀ, ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਸ਼ੇਸ਼ ਉਪਰਾਲਾ ਕਿ ਨਹਿਰ ਜਿਹੜਾ ਪਾਣੀ ਆ ਸਾਡਾ ਧਰਤੀ ਦਾ ਥੱਲੇ ਜਾ ਰਿਹਾ, ਇੱਕ ਤਾਂ ਉਹਦੀ ਸਿੰਚਾਈ ਵਾਸਤੇ ਨਹਿਰੀ ਪਾਣੀ ਦੀ ਸਹੀ ਵਰਤੋਂ ਹੋਈ ਹੈ ਤੇ ਦੂਸਰਾ ਪੀਣ ਵਾਲਾ ਪਾਣੀ ਜਿਹੜਾ ਉਹ ਲੋਕਾਂ ਨੂੰ ਨਹਿਰਾਂ ਦਾ ਜਿਹੜਾ ਸਾਫ਼ ਕਰਕੇ ਪਿਉਣਾ, ਜਿੱਥੇ ਉਹਦੇ ਨਾਲ ਇੱਕ ਮਿਨਰਲ ਭਰਪੂਰ ਜਿਹੜਾ ਪਾਣੀ ਹੈ ਉਹ ਹੈ ਤੇ ਬਿਮਾਰੀਆਂ ਜਿਹੜੀਆਂ ਲੋਕਾਂ ਦੀਆਂ ਇਸ ਜਿਹੜੇ ਤੇਜ਼ਾਬੀ ਪਾਣੀ ਜਿਹੜੇ ਨੇ ਉਹਦੇ ਨਾਲ ਖਤਮ ਹੋਣੀਆਂ ਨੇ। ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕਦੇ ਗ੍ਰਾਂਟਾਂ ਦੀ ਕਮੀ ਨਹੀਂ ਆਉਣ ਦਿੱਤੀ। ਇਹ ਜਿਹੜਾ ਹੁਣ ਚਾਰ ਨੰਬਰ ਗਲੀ ਤੱਕ ਜਿਹੜਾ ਪਾਈਪ ਜਿਹੜਾ ਪੈ ਚੁੱਕਿਆ, ਇਦੋਂ ਅਗਲੇ ਅੱਗੇ ਤੱਕ ਜਦੋਂ ਚੌਂਕ ਤੱਕ ਪਾਈਪ ਪਊਗਾ, ਇਹ ਸੜਕ ਸਟੈਪ ਬਾਈ ਸਟੈਪ ਪੱਟ ਕੇ ਆਰਐਮਸੀ ਬਣੀ ਜਾਊਗੀ ਤਾਂ ਕਿ ਲੋਕਾਂ ਨੂੰ ਚੱਲਣ ਫਿਰਨ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਨਾ ਆਵੇ। ਨਾਲ ਨਾਲ ਸੜਕ ਬਣੀ ਜਾਊ ਤੇ ਨਾਲ ਨਾਲ ਲੋਕ ਉਹਦੇ ਤੇ ਲੰਘੀ ਜਾਣਗੇ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਹ ਕੁਆਲਿਟੀ ਸਮੇਂ-ਸਮੇਂ ਤੇ ਤੁਸੀਂ ਰਹਿ ਕੇ ਚੈੱਕ ਕਰਿਓ ਤਾਂ ਕਿ ਕਿਸੇ ਪ੍ਰਕਾਰ ਦਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਕਿਸੇ ਹੇਰਾ ਹੇਰਾ ਫੇਰੀ ਨੂੰ, ਕਿਸੇ ਕਮਿਸ਼ਨ ਨੂੰ ਕੋਈ ਜਗ੍ਹਾ ਨਹੀਂ। ਇਹ ਇਹ ਤਾਂ ਸਮਝ ਲਓ ਵੀ ਚੱਟ ਮੰਗਣੀ ਪੱਟ ਵਿਆਹ ਵਾਲੀ ਗੱਲ ਹੀ ਹੈ। ਜਿਵੇਂ ਜਿਵੇਂ ਪਾਈਪ ਪਈ ਜਾਣੀ ਹੈ, ਉਵੇਂ ਉਵੇਂ ਜਿਹੜੀ ਹੈ ਇਹ ਸੜਕ ਆਰਐਮਸੀ ਬਣੀ ਜਾਣੀ ਹੈ। ਸਾਰਾ ਕੰਮ ਤਿਆਰ ਹੈ, ਕਿਸੇ ਪ੍ਰਕਾਰ ਦੀ ਕੋਈ ਫੰਡ ਦੀ ਜਾਂ ਮਟੀਰੀਅਲ ਦੀ ਕੋਈ ਕਮੀ ਨਹੀਂ। ਦੁੱਗਰੀ ਨਹਿਰ ਵਾਲਾ ਪੁਲ ਜਦੋਂ ਬੰਦੀ ਆਉਂਦੀ ਹੈ, ਹੁਣ ਬੰਦੀ ਆਊਗੀ ਮੇਰਾ ਹੈ ਅਕਤੂਬਰ ਦੇ ਫਸਟ ਔਰ ਸੈਕੰਡ ਵੀਕ 'ਚ, ਜਦੋਂ ਆਊਗੀ ਤਾਂ ਉਹਦੀ ਨਿਰਮਾਣ ਸ਼ੁਰੂ ਹੋ ਜਾਣਾ। ਉਹਦੇ ਪੈਸੇ ਅਠੱਤਰ ਲੱਖ ਰੁਪਈਆ ਐਡਵਾਂਸ ਵਿੱਚ ਜਮ੍ਹਾਂ ਪਿਆ। ਇੱਕ ਹੋਰ ਖੁਸ਼ਖਬਰੀ ਆ ਵੀ ਆਰ ਓ ਬੀ ਦਾ ਜਿਹੜਾ ਦਾਣਾ ਮੰਡੀ ਵਾਲਾ, ਉਹਦੀ ਵੀ ਲਗਭਗ ਫਾਈਲ ਅਸੀਂ ਉਹ ਮੂਵ ਕਰ ਦਿੱਤੀ ਹੈ। ਬਸ ਐਸ ਜਿਹੜੀ ਹੈ ਫਾਈਨੈਂਸ਼ੀਅਲ ਕਮੇਟੀ ਦੀ ਮੀਟਿੰਗ ਤੋਂ ਬਾਅਦ ਮੇਅਰ ਸਾਹਿਬ ਦੀ, ਉਹਦੀ ਪੰਦਰਾਂ ਲੱਖ ਰੁਪਈਆ ਕਾਰਪੋਰੇਸ਼ਨ ਨੂੰ ਜੀ ਐਨ ਈ ਨੂੰ ਜਮ੍ਹਾਂ ਹੋਣਾ, ਜਿੰਨੀ ਜਲਦੀ ਹੋ ਸਕੇ ਉਹਨੂੰ ਵੀ ਕੰਪਲੀਟ ਕਰਾ ਕੇ ਲੋਕਾਂ ਨੂੰ ਨਵੀਂ ਸਹੂਲਤ ਦਿਆਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਅੱਜ ਖਾਸ ਤੌਰ ਤੇ ਹਲਕਾ ਆਤਮ ਨਗਰ ਦੇ ਵਿੱਚ ਜਿਹੜਾ ਏਟੀਆਈ ਚੌਂਕ ਦੇ ਵਸਨੀਕਾਂ ਨੂੰ, ਜੋ ਇੱਥੇ ਰਾਹਗੀਰ ਨੇ ਇਸ ਰਸਤੇ ਤੋਂ ਜਾਂਦੇ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਪਿਛਲੇ ਕਾਫੀ ਸਮੇਂ ਤੋਂ ਜਿੱਦਾਂ ਜਿੱਦਾਂ ਕੋਈ ਕੰਮ ਕਰ ਰਹੇ ਸੀ ਤਾਂ ਪਬਲਿਕ ਜਿਹੜੀ ਹੈ ਉਹ ਮੈਸੇਜ ਰਾਹੀਂ ਆਪਣੀ ਭਾਵਨਾਵਾਂ ਪ੍ਰਗਟ ਕਰਦੀ ਹੈ ਤੇ ਉਹਦੇ 'ਚ ਬੜਾ ਇੱਕ ਡਿਮਾਂਡ ਸੀ ਕਿ ਏਟੀਆਈ ਰੋਡ ਕਦੋਂ ਬਣੇਗੀ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਅਸੀਂ ਲਗਾਤਾਰ, ਕੋਈ ਦਿਨ ਕੋਈ ਰਾਤ ਐਸੀ ਨਹੀਂ ਹੁੰਦੀ ਵੀ ਜਦੋਂ ਲੁਧਿਆਣਾ ਦੇ ਡਿਵਲਪਮੈਂਟ ਵਾਸਤੇ ਅਸੀਂ ਰਲ ਕੇ ਕੋਈ ਵਿਚਾਰ ਨਾ ਕਰੀਏ, ਕੋਈ ਚਰਚਾ ਨਾ ਕਰੀਏ ਜਾਂ ਕੋਈ ਡਿਸੀਜਨ ਨਾ ਲਈਏ। ਸੋ ਡਿਸੀਜਨਸ ਲਗਾਤਾਰ ਲਿੱਤੇ ਜਾ ਰਹੇ ਨੇ। ਤੁਸੀਂ ਦੇਖਿਆ ਕੱਲ੍ਹ ਹਲਕਾ ਸਾਊਥ ਦੇ ਵਿੱਚ ਵੀ ਪਹਿਲਾਂ ਕੰਗਨਵਾਲ ਈਸਟਮੈਨ ਰੋਡ ਜਿਹੜੀ ਹੈਗੀ ਉਹ ਉੱਥੇ ਉਦਘਾਟਨ ਕੀਤਾ ਗਿਆ, ਨਾਰਥ ਦੇ ਵਿੱਚ ਕੈਲਾਸ਼ ਚੌਂਕ ਦਾ ਉਦਘਾਟਨ ਕੀਤਾ ਗਿਆ ਔਰ ਅੱਜ ਜਿਹੜੀ ਏਟੀਆਈ ਰੋਡ ਹੈਗੀ ਹੈ ਹਲਕਾ ਆਤਮ ਨਗਰ ਦੇ ਵਿੱਚ, ਉਹਦਾ ਉਦਘਾਟਨ ਕੀਤਾ ਗਿਆ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ, ਵੱਡੇ ਵੀਰ ਨੇ ਪਹਿਲਾਂ ਬੋਲਦੇ ਹੋਏ ਦੱਸਿਆ ਕਿ ਇੱਥੇ ਵਰਲਡ ਬੈਂਕ ਦਾ ਪ੍ਰੋਜੈਕਟ ਚੱਲ ਰਿਹਾ ਸੀ, ਜਿਹਦੇ ਅਧੀਨ ਕਿ ਇਹਦੇ ਨੀਚੇ ਜਿਹੜੀ ਪਾਈਪਲਾਈਨ ਸੀ ਉਹ ਪੈ ਰਹੀ ਸੀ। ਉਸ ਤੋਂ ਬਾਅਦ ਪਾਈਪਲਾਈਨ ਤੋਂ ਬਾਅਦ ਆਰਐਮਸੀ ਦੀ ਅਪਰੂਵਲ ਸਾਰੀ ਹੋਈ ਹੋਈ ਹੈ ਔਰ ਇੱਕ ਵੀ ਦਿਨ ਬਿਨਾਂ ਡਿਲੇ ਕੀਤੇ, ਦੇਖੋ, ਅਸੀਂ ਵੇਟ ਨਹੀਂ ਕੀਤੀ ਵੀ ਪਹਿਲਾਂ ਸਾਰੀ ਪਾਈਪਲਾਈਨ ਪੈ ਜਾਵੇ ਫਿਰ ਅਸੀਂ ਰੋਡ ਸ਼ੁਰੂ ਕਰੀਏ। ਬਿਨਾਂ ਡਿਲੇ ਕੀਤੇ ਇਨ ਸੈਕਸ਼ਨ ਜਿਹੜੀ ਆਰਐਮਸੀ ਦੀ ਇਹ ਰੋਡ ਬਣਨੀ ਹੈ, ਉਹਨੂੰ ਨਾਲ ਦੀ ਨਾਲ ਸ਼ੁਰੂਆਤ ਕੀਤੀ ਕਰਨ ਜਾ ਰਹੇ ਹਾਂ। ਔਰ ਮੈਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਵੀ ਕਰਨਾ ਚਾਹਾਂਗੀ ਵੀ ਚਾਹੇ ਉਹ ਪੈਚ ਵਰਕ ਦੀ ਗੱਲ ਕਰੀਏ, ਚਾਹੇ ਨਵੇਂ ਸੜਕਾਂ ਦੇ ਪ੍ਰੋਜੈਕਟ ਦੀ ਗੱਲ ਕਰੀਏ, ਹਰ ਇੱਕ ਸੜਕ ਦੇ ਉੱਤੇ ਸਾਡੀ ਨਜ਼ਰ ਹੈ। ਜਿੱਥੇ ਜਿੱਥੇ ਨੈਸ਼ਨਲ ਹਾਈਵੇ ਦਾ ਵੀ ਕੰਮ ਹੈਗਾ ਆ, ਉਹ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਵੀ ਨੈਸ਼ਨਲ ਹਾਈਵੇ ਵਾਲਿਆਂ ਨਾਲ ਇਸ ਤੋਂ ਪਹਿਲਾਂ ਮੀਟਿੰਗ ਹੋਈ ਹੈ ਔਰ ਬਕਾਇਦਾ ਜਿੱਥੇ ਜਿੱਥੇ ਰੋਡਸ, ਜਿਵੇਂ ਹੁਣ ਸ਼ੇਰਪੁਰ ਚੌਂਕ ਆ ਜਾਂਦਾ ਜਾਂ ਕੁਝ ਸੜਕਾਂ ਐਸੀਆਂ ਮੇਨ ਹੈਗੀਆਂ ਜਿੱਥੇ ਹਾਲਾਤ ਖਰਾਬ ਨੇ, ਸਾਨੂੰ ਵੀ ਪਤਾ ਹੈ, ਬਟ ਸਾਡੀ ਮਜਬੂਰੀ ਹੋ ਜਾਂਦੀ ਕਿਉਂਕਿ ਉਹ ਨੈਸ਼ਨਲ ਹਾਈਵੇ ਦੇ ਅੰਡਰ ਆ ਜਾਂਦੀ ਹੈ। ਸੋ ਉੱਥੇ ਉਹ ਰਾਬਤਾ ਕਰਨਾ ਜਾਂ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੋ ਜਾਂਦਾ। ਸੋ ਉਹਨਾਂ ਨਾਲ ਲਗਾਤਾਰ ਅਸੀਂ ਰਾਬਤਾ ਕਾਇਮ ਕੀਤਾ ਔਰ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਤੁਹਾਡਾ ਇੱਕ ਛੋਟਾ ਜਿਹਾ ਮੈਸੇਜ ਵੀ ਸਾਡੇ ਲਈ ਬਹੁਤ ਮਾਇਨੇ ਰਖਾਉਂਦਾ, ਜਿੱਥੇ ਵੀ ਸਾਨੂੰ ਲੱਗਦਾ ਵੀ ਇਹ ਚੀਜ਼ ਨਵੀਂ ਬਣਨ ਵਾਲੀ ਹੈ, ਉਹਨੂੰ ਨਵਾਂ ਪ੍ਰੋਜੈਕਟ ਉੱਥੇ ਸ਼ੁਰੂ ਕੀਤਾ ਜਾਂਦਾ ਹੈ ਔਰ ਜਿੱਥੇ ਰਿਪੇਅਰ ਦੀ ਜ਼ਰੂਰਤ ਹੈ, ਉੱਥੇ ਬਕਾਇਦਾ ਰਿਪੇਅਰ ਕਰਕੇ ਰੋਡਸ ਤੁਹਾਨੂੰ ਅਸੀਂ ਵਰਲਡ ਕਲਾਸ ਲੈਵਲ ਦੀਆਂ ਇੱਥੇ ਲੁਧਿਆਣੇ ਦੇ ਵਿੱਚ ਦਹਾਂਗੇ। ਹਾਂ, ਇੰਨਾ ਜ਼ਰੂਰ ਕਹਾਂਗੀ ਕਿ ਰੋਜ਼ ਦੇ ਦਿਨ ਚੜ੍ਹਨ ਦੇ ਨਾਲ, ਰੋਜ਼ ਨਵਾਂ ਸੂਰਜ ਚੜ੍ਹਨ ਦੇ ਨਾਲ ਨਵੀਂ ਡਿਮਾਂਡ ਜ਼ਰੂਰ ਉੱਠਦੀ ਹੈ ਔਰ ਉਹ ਇਸ਼ਾਰਾ ਕਰਦੀ ਹੈ ਵੀ ਅਸੀਂ ਤਰੱਕੀ ਦੇ ਰਾਹ ਵੱਲ ਹਾਂ, ਅਸੀਂ ਡਿਵਲਪਮੈਂਟ ਵੱਲ ਹਾਂ। ਸੋ ਇਹ ਡਿਵਲਪਮੈਂਟ ਦੇ ਕਾਰਜ ਹੁੰਦੇ ਰਹਿਣਗੇ ਜਿੱਦਾਂ ਲੁਧਿਆਣਾ ਵਾਸੀਆਂ ਨੇ ਪਹਿਲਾਂ ਆਸ਼ੀਰਵਾਦ ਦੇ ਕੇ ਸਾਥ ਦਿੱਤਾ। ਮੈਂ ਆਸ ਕਰਦੀ ਹਾਂ ਪੂਰੀ ਟੀਮ ਨੂੰ, ਪੂਰੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਇਸੇ ਤਰ੍ਹਾਂ ਆਸ਼ੀਰਵਾਦ ਦਿੰਦੇ ਰਹਿਣਗੇ। ਉਹ ਚਾਹੇ ਮੈਂ ਐਮਐਲਏ ਸਾਹਿਬ ਦੀ ਗੱਲ ਕਰਾਂ, ਚਾਹੇ ਇਸ ਮੇਰੀ ਭੈਣ ਕੌਂਸਲਰ ਮਮਤਾ ਜੀ ਖੜੇ ਆ ਇਸ ਵਾਰਡ ਤੋਂ, ਕੌਂਸਲਰ ਨੋਨੀ ਜੀ ਨੇ ਮੇਰੇ ਨਾਲ, ਯੁਵਰਾਜ ਸਿੱਧੂ ਜੀ ਪੰਜਾਹ ਨੰਬਰ ਵਾਰਡ ਤੋਂ ਕੌਂਸਲਰ, ਉਹ ਵੀ ਮੌਜੂਦ ਹੈ। ਅਸੀਂ ਸਾਰਾ ਪਰਿਵਾਰ ਤੁਹਾਡੇ ਆਸ਼ੀਰਵਾਦ ਸਦਕਾ ਚੱਲਦੇ ਹਾਂ। ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਹੈ ਤੁਹਾਡਾ ਸਾਰਿਆਂ ਦਾ ਸਾਥ ਦੇਣਾ। ਸੋ ਜ਼ਰੂਰ ਚਾਹਾਂਗੀ ਤੁਸੀਂ ਆਸ਼ੀਰਵਾਦ ਬਣਾਏ ਰੱਖੋ ਤਾਂ ਕਿ ਅਸੀਂ ਰਲ ਮਿਲ ਕੇ ਹਮੇਸ਼ਾ ਆਪ ਜੀ ਦੀ ਸੇਵਾ ਦੇ ਵਿੱਚ ਲੱਗੇ ਰਹੀਏ। ਬਹੁਤ ਬਹੁਤ ਧੰਨਵਾਦ ਜੀ।
ਇਹ ਪੂਰੇ ਆਤਮਨਗਰ ਹਲਕੇ ਦੇ ਨਿਵਾਸੀਆਂ ਨੂੰ ਹੀ ਤੋਹਫਾ ਜੀ, ਕਿਉਂਕਿ ਜਿੰਨੀ ਇਹ ਰੋਡ ਚੱਲਦੀ ਆ, ਮੇਰੇ ਹਿਸਾਬ ਨਾਲ ਆਪਣੀ ਕੋਈ ਗਿੱਲ ਰੋਡ ਤੋਂ ਇਲਾਵਾ ਮੇਨ ਰੋਡ ਕੋਈ ਨਹੀਂ ਚੱਲਦੀ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਸਾਡੇ ਐਮਐਲਏ ਸਾਹਿਬ, ਸਾਡੇ ਮਾਣਯੋਗ ਮੇਅਰ ਸਾਹਿਬ ਆਏ ਨੇ ਉਦਘਾਟਨ ਕਰਨ ਵਾਸਤੇ। ਔਰ ਰੋਡਾਂ ਪੈਲੇਸ ਲਾਈਟਾਂ ਤੋਂ ਲੈ ਕੇ ਇੱਟਾਂ ਵਾਲੇ ਚੌਂਕ ਤੱਕ ਪਹਿਲਾਂ ਬਣੂਗੀ ਸਾਢੇ ਛਿਆਨਵੇਂ ਲੱਖ ਦੀ ਲਾਗਤ ਨਾਲ। ਉਸ ਤੋਂ ਬਾਅਦ ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਤੱਕ ਬਣਨੀ, ਉਹ ਉਨਾਨਵੇਂ ਲੱਖ ਦੀ ਲਾਗਤ ਨਾਲ। ਤੇ ਸਾਰੇ ਹੀ ਵਧਾਈ ਦੇ ਪਾਤਰ ਨੇ। ਮੇਰਾ ਵੱਡਾ ਵੀਰ ਅਵਤਾਰ ਸਿੰਘ ਕੰਡਾ ਜੀ, ਮੇਰਾ ਸੋਨੀ ਵੀਰਾ ਖੜਾ ਵਾ, ਸਾਰੇ ਜਿੰਨੇ ਵੀ ਪ੍ਰਧਾਨ ਜੀ ਹੋਣੀ, ਸਾਰੀ ਟੀਮ ਆਈ ਆ, ਘੁੱਗੀ ਭਾਜੀ ਹੋਣੀ, ਵਿਨੋਦ ਭਾਜੀ ਹੋਣੀ, ਰਾਜਾ ਟੈਲੀ ਸ਼ਾਪ ਵਾਲੇ ਭਾਜੀ, ਜਿੰਨੇ ਵੀ ਪਤਵੰਤੇ ਸੱਜਣ, ਕਈਆਂ ਦੇ ਮੈਂ ਨਾਮ ਨਹੀਂ ਲੈ ਸਕਦਾ, ਸਭ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ, ਇੰਨੀ ਵੇਟ ਕੀਤੀ। ਤੇ ਸਾਰਿਆਂ ਨੂੰ ਹੁਣ ਆਰਐਮਸੀ ਰੋਡ ਬਣਾ ਕੇ ਦੇਵਾਂਗੇ ਜੀ। ਧੰਨਵਾਦ। ਦੇਖੋ, ਮੰਗ ਕਾਫੀ ਦੇਰ ਦੀ ਹੈ, ਸਿਰਫ ਇੱਥੇ ਨਹਿਰੀ ਪਾਣੀ ਦਾ ਪਾਈਪ ਪੈਣਾ ਸੀ ਜਿਹਦੇ ਕਰਕੇ ਲੇਟ ਹੋ ਗਿਆ। ਉਹ ਨਾਲ ਨਾਲ ਤੁਸੀਂ ਚੈੱਕ ਕਰ ਸਕਦੇ ਪੈ ਰਿਹਾ ਜੀ, ਤਕਰੀਬਨ ਪੰਜ ਛੇ ਸੌ ਮੀਟਰ ਪੈ ਚੁੱਕਾ ਵਾ। ਡੇਢ ਕਿਲੋਮੀਟਰ ਦਾ ਪਾਈਪ ਪੈਣਾ ਸੀ ਰੋਡ ਆਫਿਸ ਲਾਈਟਾਂ ਤੋਂ, ਉਹ ਨਾਲ ਦੀ ਨਾਲ ਪੈ ਰਿਹਾ ਜੀ। ਤੇ ਨਾਲ ਦੀ ਨਾਲ ਆਪਾਂ ਰੋਡ ਬਣਨੀ ਸਟਾਰਟ ਕਰ ਦੇਣੀ ਆ ਤੇ ਬਹੁਤ ਜਲਦੀ ਕੰਮ ਕੰਪਲੀਟ ਕਰ ਦਾਂਗੇ ਜੀ ਇਹਦਾ ਸਾਰਾ।
ਤੁਸੀਂ ਆਪ ਦੇਖ ਲਓ ਜੀ, ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਦੇਖ ਲਓ, ਹਾਲ ਭਰਿਆ ਪਿਆ ਤੇ ਬਾਹਰ ਵੀ ਸਾਰੇ ਖੜੇ ਆ। ਤੇ ਇਹ ਲੋਕਾਂ ਦਾ ਰਿਸਪੌਂਸ ਹੀ ਹੈ ਜੀ, ਪਿਆਰ ਆ ਇਹਨਾਂ ਪ੍ਰਤੀ, ਮੇਰੇ ਪ੍ਰਤੀ ਜਾਂ ਇਲਾਕੇ ਪ੍ਰਤੀ, ਜਿਹੜੇ ਸਾਰੇ ਇਕੱਠੇ ਹੋ ਕੇ ਇੱਥੇ ਆਏ ਜੀ। ਦੇਖੋ, ਅਰੋੜਾ ਪੈਲਸ ਲਾਈਟਾਂ ਤੋਂ ਇੱਟਾਂ ਵਾਲੇ ਚੌਂਕ ਤੱਕ ਸਾਢੇ ਛਿਆਨਵੇਂ ਲੱਖ ਦੀ ਲਾਗਤ ਹੈ ਜੀ, ਇੱਟਾਂ ਵਾਲੇ ਚੌਂਕ ਤੋਂ ਬੇਦੀ ਚੌਂਕ ਤੱਕ ਉਨਾਨਵੇਂ ਲੱਖ ਦੀ ਲਾਗਤ ਹੈ ਜੀ। ਤਕਰੀਬਨ ਦੋ ਕਰੋੜ ਦਾ ਕੰਮ ਹੈ ਜੀ ਸਾਰਾ ਤਕਰੀਬਨ।
ਐਮਐਲਏ ਸਾਹਿਬ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਇਹ ਸੀਮਟਡ ਆ ਜਿਹੜੀ, ਇਹ ਸੀਮੈਂਟ ਵਾਲੀ ਰੋਡ ਬਣੂਗੀ, ਦਸ ਤੋਂ ਵੀਹ ਸਾਲ ਇਹ ਕਿਤੇ ਨਹੀਂ ਜਾਂਦੀ। ਵੀ ਲੋਕਾਂ ਦਾ ਜਿਹੜਾ ਰੋਣਾ ਧੋਣਾ ਉਹ ਇੱਕ ਵਾਰੀ ਅਸੀਂ ਚੰਗੀ ਤਰ੍ਹਾਂ ਧੋ ਦੇ ਧੋ ਦਾਂਗੇ, ਲੋਕ ਸਾਨੂੰ ਇਹ ਕਹਿਣਗੇ ਕਿ ਵਾਕਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕਰਕੇ ਦਿਖਾਏ ਨੇ। ਹੋਰ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਜੁੜੇ ਰਹੋ। ਮੈਨੂੰ ਦਿਓ ਇਜਾਜ਼ਤ, ਮੈਂ ਹਰਦੀਪ ਸੋਖੀ।